ਜਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਕਹਿ ਰਹੇ ਨੇ ਕਿ ਸਾਡੇ ਕੋਲ ਆਇਡੈਂਟੀ ਕਾਰਡ ਆ, ਸਾਡੇ ਕੋਲ ਪਹਿਚਾਣ ਪੱਤਰ ਆ, ਸਾਨੂੰ ਵੀ ਜਿਹੜਾ ਨਾਲ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਜਿਹੇ ਦੇ ਵਿੱਚ ਗੇਟ ਨੰਬਰ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਜੇ ਜੇ ਵਿਦਿਆਰਥੀ ਨੇ ਜਿਹੜੇ ਅੰਦਰ ਜਾਣਾ ਚਾਹੁੰਦੇ ਨੇ। ਦੇਖੋ ਵਿਦਿਆਰਥੀ ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ।
ਇੱਧਰ ਆਓ ਬਾਈ, ਹੈਲੋ,
ਬਾਹਰੋਂ
ਤੁਸੀਂ ਕਿਵੇਂ ਮਨਾ ਕਰ ਸਕਦੇ ਹੋ ਸਾਨੂੰ?
ਦਿੱਤਾ ਜਾ ਰਿਹਾ ਤੇ ਅੰਦਰੋਂ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਜਾ ਰਿਹਾ।
ਇਹਨਾਂ ਵਾਸਤੇ ਵੀ ਤਾਂ ਖੋਲੋ, ਬਾਹਰ ਵਾਲਿਆਂ ਨੂੰ ਵੀ ਖੋਲੋ, ਅਸੀਂ ਵੀ ਜਾਵਾਂਗੇ ਅੰਦਰ। ਸਾਨੂੰ ਵੀ ਜਾਣ ਦਿਓ ਪਲੀਜ਼ ਅੰਦਰ, ਸਾਨੂੰ ਕਿਉਂ ਤੰਗ ਕਰ ਰਹੇ ਹੋ ਤੁਸੀਂ?
ਮੈਡਮ, ਇਹ ਤਾਂ student ਨੇ, ਸਟੂਡੈਂਟਾਂ ਨੂੰ ਕਿਵੇਂ ਰੋਕ ਸਕਦੇ
ਅੰਦਰ ਵਾਲੇ ਵੀ ਤਾਂ ਬਾਹਰ ਆ ਰਹੇ हैं ना, हम student हैं।
ਸਟੂਡੈਂਟਾਂ ਨੂੰ ਤਾਂ ਨਹੀਂ ਰੋਕ ਸਕਦੇ ਤੁਸੀਂ।
एक नंबर गेट पे भी police होगी नहीं, जब जहाँ पे भी police, तीन पे भी police है, यहाँ पे भी police है, हमें तो अंदर जाने दो ना। हम क्यों तंग कर रही हो? क्या एक
ਮੈਡਮ, ਤੁਹਾਡੇ ਲਈ ਅਥਾਰਟੀ ਹੈ ਸਟੂਡੈਂਟਾਂ ਨੂੰ ਰੋਕਣ ਦੀ? ਲਈ ਅਥਾਰਟੀ ਹੈ ਇਹਨਾਂ ਲਵੇ? ਇਹਨਾਂ ਲਵੇ ਪਹਿਚਾਣ ਪੱਤਰ ਹੈਗਾ ਇਹਨਾਂ ਕੋਲ ਤਾਂ।
हमें क्यों रोक रहे हो आप? ਤੁਸੀਂ ਸਾਨੂੰ ਕਿਉਂ ਤੰਗ ਕਰ ਰਹੇ ਹੋ?
I card ਦਿਖਾਓ, ਦਿਖਾਓ I card, ਕੱਢੋ, ਕੱਢੋ I card, I card ਕੱਢੋ।
I card है हमारे पास।
ਵਿਦਿਆਰਥੀਆਂ ਨੂੰ ਰੋਕਣ ਦਾ ਆਰਡਰ ਹੈਗਾ ਜਿਹਨਾਂ ਲਈ ਪਹਿਚਾਣ ਪੱਤਰ ਹੈ?
I card ਤਾਂ ਹੁਣ ਨਾ, ਅਸੀਂ ਅਸੀਂ ਨਹੀਂ ਰੋਕ ਰਹੇ ਇਹਨਾਂ ਨੂੰ।
ਸਾਨੂੰ ਕਿਉਂ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦਓਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਗੇਟ ਖੋਲੋ, ਗੇਟ ਖੋਲੋ।
ਜਾਣ ਦਿਓ ਬਈ,
ਇੱਕ ਨੰਬਰ ਤੇ ਨਹੀਂ, ਇੱਥੇ ਤੇ ਜਾਣਦੇ ਸੀ।
ਵਿਦਿਆਰਥੀ ਨੇ ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਹੈਗਾ ਏ।
ਆਹ ਆਈਡੀ ਕਾਰਡ ਦਿਖਾ।
I card ਹੈ।
ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਤਸਵੀਰ ਆ ਜਿਹੜੀ।
ਸਾਨੂੰ ਇਹ ਜਦ ਸਾਡੇ ਕੋਲ ਸਾਰੇ ਪ੍ਰੂਫ ਹੈ, ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ।
ਗੇਟ ਖੋਲੋ।
हम नहीं जाएंगे, हमें वहां से जाने दो। जब ये गेट खुला है, आप क्यों नहीं खोल रहे हो हमें अंदर जाने के लिए? तीन ਤੇ ਵੀ police ਹੈ, ਜਮੇ police ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਵੀ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ ਇੱਕ ਤੇ ਵੀ police ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ ਇੱਕ ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲੇ ਨੇ।
ਹੁਣ ਕਿਉਂ ਨਹੀਂ ਜਾਣਦੇ ਹੋ ਸਾਨੂੰ? ਜਾਣ ਦੋ ਹੁਣ।
ਕੀ ਹੁਣ ਅ, ਵਿਦਿਆਰਥੀਆਂ ਦੀ ਪਾਬੰਦੀ ਹੋ ਗਈ ਯੂਨੀਵਰਸਿਟੀ ਐਂਟਰੀ ਦੀ?
ਨਹੀਂ ਨਹੀਂ ਸਰ, ਵਿਦਿਆਰਥੀ ਦੀ ਕੋਈ ਨਹੀਂ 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 ਸਰ, ਮੈਂ ਤਾਂ ਅਮ, ਜਾਣ ਦੇ ਰਹੀ ਹਾਂ, ਮੈਂ ਤਾਂ ਨਹੀਂ ਰੋਕ ਰਹੀ ਇਹਨਾਂ
ਨਹੀਂ, ਵਿਦਿਆਰਥੀ ਹੋਏ ਵੀਰੇ, ਕੌਣ ਬਾਹਰ ਹੀ ਹੈ ਕੋਈ? ਕਹੋ ਫਿਰ ਖਿਲਾਓ ਗੇਟ ਤੇ, ਤੁਹਾਡੀ ਨਹੀਂ ਸੁਣਦੇ ਇਹ।
ਨਹੀਂ ਸਰ, ਐਸਐਚਓ ਨੂੰ ਅੱਗੇ ਕਰੋ, ਡੀਐਸਪੀ ਨੂੰ, ਉਹਨਾਂ ਨੇ ਰੋਕਿਆ।
ਬੁਲਾਓ ਨਾ ਤੁਹਾਨੂੰ, ਕਿੱਥੇ ਖੜਾਇਆ ਇੱਥੇ ਡਿਊਟੀ ਤੇ ਉਹਨਾਂ ਨੇ ਕਹੀ।
ਬੁਲਾਓ ਸਰ ਨੂੰ, ਬੁਲਾਓ, ਬੁਲਾਓ, ਬੁਲਾਓ ਸਰ ਨੂੰ।
ਵਿਦਿਆਰਥੀ ਇੱਕ- ਇੱਕ ਜਿਹੜੀ ਚਿੱਠੀ ਜਾਰੀ ਹੋਈ ਸੀ, ਉਹ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਹੀ ਸੀ ਵੀ ਉਹਨਾਂ ਦੇ ਪਛਾਣ ਪੱਤਰ ਹੋ ਗਏ ਸੀ, ਜਾਣ ਦਾ।
ਕੇਵਲ ਸਰ ਨੂੰ ਫੋਨ।
ਗੇਟ ਨੰਬਰ ਅ, ਜਿਹੜੀ ਇਹ ਦੋ ਦੀ ਇਹ ਤਸਵੀਰ, ਮਾਫ ਕਰਨਾ, ਤਿੰਨ ਦੀ ਤਸਵੀਰ ਆ, ਜਿੱਥੇ ਕਿ ਇਸ ਸਮੇਂ ਜਿਹੜਾ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਦੋ ਨੰਬਰ ਗੇਟ ਤੇ ਬਹਿਸ ਵੀ ਹੋਈ ਆ police ਦੇ ਨਾਲ, ਜਿੱਥੇ ਕਿ ਵਿਦਿਆਰਥੀਆਂ ਦੀ ਐਂਟਰੀ ਤੇ ਵੀ ਪਾਬੰਦੀ ਲਗਾ ਦਿੱਤੀ ਆ। ਕੁਝ ਵਿਦਿਆਰਥੀਆਂ ਜਿਨ੍ਹਾਂ ਦੇ ਵੀ ਆਈਡੀ ਕਾਰਡ ਵੀ ਹੈ ਪੰਜਾਬ ਯੂਨੀਵਰਸਿਟੀ ਦਾ, ਇੱਥੇ ਪੜ੍ਹਦੇ ਨੇ, ਪਰ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਉਹਨਾਂ ਕੋਲ ਪਹਿਚਾਣ ਪੱਤਰ ਹੈ ਜੀ।
ਸਰ, ਆਈਡੀ ਕਾਰਡ ਵਾਲੇ ਨੂੰ ਵੀ ਰੋਕੋਗੇ ਹੁਣ ਵਿਦਿਆਰਥੀਆਂ ਨੂੰ?
Hello hello.
ਇਸ ਤਰ੍ਹਾਂ ਦਾ ਹੁਕਮ ਹੈ ਤੁਹਾਡੇ ਕੋਲ, ਕੋਈ ਅਥਾਰਟੀ ਹੈ?
ਬਿਲਕੁਲ ਇੱਥੇ
ਤਾਂ ਬਿਲਕੁਲ ਅਧਿਕਾਰੀਆਂ ਨੂੰ ਕੋਈ ਜਵਾਬ ਨਹੀਂ ਆ ਰਿਹਾ। ਕੁੜੀ ਇਸ ਸਮੇਂ ਗੇਟ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ। ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਸਮੇਂ ਜਿਹੜੀ ਅ, ਧੱਕਾ ਕੀਤਾ ਜਾ ਰਿਹਾ। ਮੈਡਮ, ਕਿਵੇਂ ਰੋਕ ਸਕਦੇ ਹੋ ਤੁਸੀਂ? ਇਹਨਾਂ ਲਵੇ ਆਈਡੀ ਕਾਰਡ ਆ, ਕਿਵੇਂ ਰੋਕ ਸਕਦੇ ਹੋ? ਆਈਡੀ ਕਾਰਡ ਇਹਨਾਂ ਦੇ ਕੋਲ ਤਾਂ, ਇਹਨਾਂ ਕੋਲ ਤਾਂ ਦੇਖੋ, ਇਹਨਾਂ ਕੋਲ ਆਈਡੀ ਕਾਰਡ ਆਈਡੀ ਕਾਰਡ
बेटा, मान जा, तेरे घर के भी।
ਵਿਦਿਆਰਥੀਆਂ ਨੂੰ ਦੇਖੋ, ਦੇਖੋ ਵਿਦਿਆਰਥੀਆਂ ਦੇ ਨਾਲ ਕਿਵੇਂ ਧੱਕੇਸ਼ਾਹੀ ਹੋ ਰਹੀ ਹੈ। ਇਹ ਧੱਕਾ ਹੈ ਦੇਖੋ ਚੰਡੀਗੜ੍ਹ ਪੁਲਿਸ ਦਾ, ਇਹ ਚੰਡੀਗੜ੍ਹ ਪੁਲਿਸ ਦਾ ਧੱਕਾ ਹੈ। ਮੰਨਦੇ ਹੋ ਤੁਸੀਂ? ਮੰਨਦੇ ਹੋ ਧੱਕੇਸ਼ਾਹੀ ਕੀਤੀ ਜਾ ਰਹੀ ਆ?
ਦੇਖੋ, ਵਿਦਿਆਰਥੀਆਂ ਨੂੰ ਗੇਟ ਟਪਾਉਣ ਦੇ ਲਈ ਮਜਬੂਰ ਕਰ ਦਿੱਤਾ ਗਿਆ ਹੈ। ਤਸਵੀਰਾਂ ਨੇ ਚੰਡੀਗੜ੍ਹ ਦੀਆਂ, ਦੋ ਨੰਬਰ ਗੇਟ ਦੀਆਂ ਤਸਵੀਰਾਂ।
भेज दूंगी। अरे यार, भेज दूंगी तेरे को अंदर, एक बार आजा।
ਬਾਹਰ
भेज देंगे यार, पूछ के एक बार भेज देंगे, आजा।
ਨਹੀਂ, ਹੁਣੇ ਭੇਜ ਦੋ ਨਾ, ਹੁਣ ਕੀ ਹੋਇਆ ਮੈਡਮ?
भेज देंगे बेटा, भेज देंगे, आजा।
ਹੁਣ ਕੀ ਹੋਇਆ? ਇਹਨੂੰ ਹੁਣੇ ਭੇਜ ਦੋ, ਹੁਣ ਕਿਹੜਾ ਪਾਬੰਦੀ ਇਹਨਾਂ ਤੇ?
भेजेंगे बिल्कुल। आ जाओ, आ जाओ। ਲੇਕਿਨ ਇੱਕ ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਈ।
एक बार पूछ ले यार, बाल नहीं पकड़ रखा मैंने। क्या हिसाब ला लिया?
ਬਾਂਹ ਛੱਡ, ਬਾਂਹ ਛੱਡਣੀ, भेज देंगे, भेज देंगे, आ जाओ।
एक बार आजा, तेरे भेज देंगे।
ਬਾਂਹ ਛੱਡਣੀ, ਛੋੜ ਦੇ ਮੈਡਮ।
ਅਭੀ ਮੈਂ ਥੋੜਾ
ਬਾਂਹ ਛੱਡ, ਹਾਂ, ਬਾਂਹ ਛੱਡ,
बाल नहीं छोड़ रहे, बाल छोड़ दो कह रही है।
ਦੇਖੋ, ਧੱਕਾ ਕਿਵੇਂ ਕੀਤਾ ਜਾ ਰਿਹਾ ਵਿਦਿਆਰਥੀਆਂ ਨਾਲ। ਦੇਖੋ ਨਾ ਅ, ਦੇ ਉੱਤੇ ਇਹ ਕਿਸ ਤਰ੍ਹਾਂ ਦੇ ਨਾਲ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ।
मेन गेट से चली जा, मेन गेट से चली जा, मेन चली जा, चली जा, उधर पे खुलवा देंगे, आजा।
ये भी मेन ही है। प्लीज प्लीज गेट खोलो,
आजा यार, खुलवा देंगे।
ਮੈਡਮ, ਗੇਟ ਖੋਲ ਦੋ ਨਾ ਫਿਰ ਇਹਨਾਂ ਨੂੰ, ਫਿਰ ਕੰਧਾਂ ਕਿਉਂ ਟੱਪਣਗੇ ਵਿਦਿਆਰਥੀ?
ਪਹਿਲਾਂ ਗੇਟ ਖੋਲੋ, ਫਿਰ ਜਾਣਾ।
ਫਿਰ ਗੇਟ ਕਿਉਂ ਟੱਪਣਗੇ?
आएगी तभी तो खुलेगा ना गेट।
ਗੇਟ ਖੋਲ ਹੀ ਦਿਓ ਉਹਨਾਂ ਨੂੰ।
आजा, खुल जाएगा, आजा यार, खोल देंगे, आजा।
खोलेंगे, खुलवा देंगे। गेट खोल, खोल, मैं चला। आजा, खुलवा देंगे,
गेट खोल दो यार एक बार। आजा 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 बेटा, आइए।
अब जे रोका कोई नहीं, हाँ, खुलवा देंगे, खुलवा देंगे।
ਹੂੰ ਤਾਂ ਬਿਲਕੁਲ ਹੁਣ ਵਿਦਿਆਰਥੀ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਅਸੀਂ ਗੇਟ ਆ ਜਿਹੜਾ ਅਸੀਂ ਖੋਲ ਰਹੇ ਹਾਂ। ਤਾਂ ਅਜਿਹੇ ਦੇ ਵਿੱਚ ਹੰਗਾਮਾ ਜਿਹੜਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਤਾਂ ਸਾਹਮਣੇ ਹੋਏ ਵਿਦਿਆਰਥਣ ਜਿਹੜੀ ਲਗਾਤਾਰ ਜਦੋਜਹਿਦ ਕਰ ਰਹੀ ਹੈ ਕਿ ਸਾਨੂੰ ਗੇਟ ਦੇ ਅੰਦਰ ਦਾਖਲ ਤਾਂ ਹੋਣ ਦਿਓ, ਸਾਡੇ ਕੋਲ ਤਾਂ ਆਈਡੀ ਕਾਰਡ ਨੇ। ਤਾਂ ਜਿਹੜੀ ਅਹ,
ਤੁਸੀਂ ਅੰਦਰ ਅੰਦਰ ਤੁਹਾਡੇ ਤੁਸੀਂ ਹੋਸਟਲ 'ਚ ਰਹਿੰਦੇ ਹੋ ਜਾਂ ਪੜ੍ਹਦੇ?
ਹਾਂਜੀ, ਹੋਸਟਲ।
ਹੂੰ
ਤੁਹਾਡਾ ਹੋਸਟਲ ਹੈ ਅੰਦਰ, ਤੁਹਾਨੂੰ ਹੋਸਟਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਹਾਂਜੀ, ਨਹੀਂ ਜਾਣਦੇ ਰਹੇ। ਕਿਉਂ ਨਹੀਂ ਜਾਣਦੇ ਰਹੇ, ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ।
I card ਵੀ ਹੈ, ਮੈਂ I card ਵੀ ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣਦੇ ਰਹੇ।
ਦੇਖੋ, ਇਹਨਾਂ ਲਵੇ ਆਈਡੀ ਕਾਰਡ ਆ, ਦੇਖੋ।
ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ।
ਹੂੰ
ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ।
ਹੂੰ
ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੋਲੀਏ?
ਹੂੰ
ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ ਆਏ ਹੋ?
ਘਰ ਤੋਂ ਆਈ ਹਾਂ ਮੈਂ,
ਕਿੱਥੋਂ ਦੇ ਹੋ?
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ ਮੈਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ ਉਰੇ ਆ ਕੇ ਫਿਰ ਤੁਹਾਨੂੰ।
ਹਾਂਜੀ, ਸਵੇਰੇ ਮੈਂ ਪੰਜ ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਹ ਰਹੇ ਕਿ ਮੇਨ ਗੇਟ ਖੋਲੇ ਜਾਊਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਹੂੰ ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ। ਤਾਂ ਸਰ, ਹੁਣ ਪ- ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਆ, ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਕੀ ਉਹਨਾਂ ਦੇ ਉੱਪਰ ਵੀ ਪਾਬੰਦੀ ਆ।
ਨਹੀਂ, ਕੁੜੀ ਕਹਿ ਰਹੀ ਹੈ ਮੈਂ ਆਨੰਦਪੁਰ ਸਾਹਿਬ ਤੋਂ ਆਈ ਹਾਂ,
ਆਈਡੀ ਕਾਰਡ ਦਿਖਾਓ ਜੀ, ਆਈਡੀ ਆਈਡੀ
ਆਈਡੀ ਕਾਰਡ ਉਹਨਾਂ
ਪੰਜ ਵਜੇ ਦੀ ਚੱਲੀ ਹੋਈ ਹਾਂ, ਅੰਦਰ ਉਹਦਾ ਹੋਸਟਲ ਨੇ ਹੋਸਟਲ
ਕਾਰਡ ਦੇਖੋ। ਹਾਂ, ਆਈਡੀ ਕਾਰਡ ਆ, ਦੇਖੋ।
कोई नहीं आए,
ਜਾਣਾ।
ਨਹੀਂ ਨਹੀਂ, ਕੋਈ
उनका कार्ड देख के हम जाने
ਕਾਰਡ ਹੈ
ਨਹੀਂ, ਸਾਰਾ ਕਾਰਡ ਦੇਖ
देंगे।
ਸਾਰਾ ਮੈਂ ਸਰ
अरे
ਲਓ ਹੁਣੇ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ।
ਕਾਰਡ।
जिनको जो यूनिवर्सिटी के, मैं इनसे बात ना करूं,
ਸਾਰਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਿਆ ਇਹਨਾਂ ਕੋਲ।
ਸਾਡੇ ਨਾਲ
मैं कर रहा हूं
ਕਰੋ ਕਰੋ ਸਾਡੇ
ਗੱਲ ਹੋ ਰਹੀ ਹੈ,
ना, कर रहा हूँ।
ਨਹੀਂ ਨਾ ਕਰ ਮੈਂ ਕਿਉਂ?
ਉਹ ਵੀ ਸਾਡੇ ਨਾਲ ਹੀ ਹੈ।
We will take decision,
ਜੀ
ਹਾਂ,
ले लेंगे डिसीजन, ले लेंगे उसमें से हम आ, अभी ले लेंगे।
ਕਿੰਨੇ ਟਾਈਮ ਚ ਸਰ? ਬੱਚੀ ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
ਨਹੀਂ, ਕਿੰਨੇ ਕਿੰਨੇ ਟ- ਦੋ ਉਹਨੂੰ ਡੇਢ ਦੋ ਘੰਟੇ ਹੋ ਗਏ ਉਹਨੂੰ ਇੱਥੇ
उसके बाद
ਸਰ
ਜੱਦੋ-ਜਹਿਦ ਕਰਦੇ ਨੂੰ।
डिसीजन ले लेंगे।
ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ।
ਨਹੀਂ, ਤੁਹਾਡੇ ਲਵੇ ਹਦਾਇਤ ਹੈ?
दिखा आपको
ਅਸੀਂ ਕਿਉਂ ਹਟਾਂਗੇ ਸਰ?
ਤੁਹਾਡੇ ਲਵੇ ਹਦਾਇਤ ਹੈਗੀ ਹੈ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ?
जो
ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ? ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज को।
ਤਾਂ ਬਿਲਕੁਲ ਇੱਕ ਵਾਰ ਫਿਰ ਹੰਗਾਮਾ ਜਿਹੜਾ ਦੋ ਨੰਬਰ ਗੇਟ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਵਿਦਿਆਰਥੀ ਲਗਾਤਾਰ ਜਿੱਦ ਕਰ ਰਹੇ ਨੇ।
ਤੁਸੀਂ ਹਟੋਗੇ ਤਾਂ ਅਸੀਂ ਜਾਣ ਦੇਵਾਂਗੇ। ਇਹ ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ, ਫੇਰ ਅਸੀਂ ਜਾਣ ਦੇਵਾਂਗੇ। ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਸਾਈਡ ਤੇ, ਅਸੀਂ ਫੇਰ ਜਾਣ ਦੇਵਾਂਗੇ।
ਹਾਂਜੀ, ਸਾਨੂੰ ਪਿੱਛੇ ਨੂੰ ਕਰ ਰਹੇ ਨੇ ਇਹ।
ਤੁਸੀਂ ਲੰਘਾਓਗੇ ਜੀ? ਜੇ ਅਸੀਂ ਹਟ ਜਾਂਗੇ, ਲੰਘਾਓਗੇ?
ਤਾਂ ਬਿਲਕੁਲ ਇਸ ਸਮੇਂ ਦੋ ਨੰਬਰ ਗੇਟ ਤੇ ਹੰਗਾਮਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਤਾਂ ਅਜਿਹੇ ਦੇ ਵਿੱਚ ਤਸਵੀਰ ਆ ਜਿਹੜੀ ਜ਼ਰੂਰ ਨਜ਼ਰ ਆ ਰਹੀ ਹੈ। ਤਾਂ ਵੱਡੇ ਹੰਗਾਮੇ ਤੋਂ ਬਾਅਦ ਵੱਡੀ ਜਿੱਤ ਵਿਦਿਆਰਥੀ ਦੀ ਹੋਈ ਆ ਕਿ ਜਦੋਂ ਹੁਣ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਤਾਂ ਹੁਣ ਗੇਟ ਖੋਲਣ ਦੀ ਗੱਲ ਅਧਿਕਾਰੀ ਕਹਿ ਰਹੇ ਨੇ। ਜੇਕਰ ਹੰਗਾਮੇ ਤੋਂ ਪਹਿਲਾਂ ਹੀ ਇਹ ਗੇਟ ਖੋਲ ਦਿੰਦੇ ਤਾਂ ਇਹਨਾਂ ਦੀ ਵੀ ਬਚਦੀ ਸੀ, ਤਾਂ ਵਿਦਿਆਰਥੀ ਵੀ ਆਪਣਾ ਅੰਦਰ ਚਲਿਆ ਜਾਂਦਾ।
ਇਸ ਬੱਚੇ ਨੂੰ ਜ਼ਰੂਰ ਲੰਘਾਉਣ ਦੀ ਲੰਘਾਇਆ ਜਾ ਰਿਹਾ, ਗੇਟ ਖੋਲਿਆ ਜਾ ਰਿਹਾ।
ਤਾਂ ਅਜਿਹੇ ਦੇ ਵਿੱਚ ਹੁਣ ਘੱਟੋ ਘੱਟ ਇੱਕ ਘੰਟੇ ਦੇ ਹੰਗਾਮੇ ਤੋਂ ਬਾਅਦ ਇਹ ਗੇਟ ਖੋਲਿਆ ਜਾ ਰਿਹਾ। ਵਿਦਿਆਰਥੀ ਦੇ ਕੋਲ ਆਇਡੈਂਟੀ ਕਾਰਡ ਸੀ, ਫਿਰ ਵੀ ਨਹੀਂ ਅੰਦਰ ਜਾਣ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਹੁਣ ਗੇਟ ਖੋਲਿਆ ਗਿਆ। ਕਿਸ ਤਰੀਕੇ ਨਾਲ ਦੇ ਹੁਣ ਗੇਟ ਖੋਲਿਆ ਇਹਨਾਂ ਨੇ?
ਜਾਣ ਦਿੱਤਾ ਜਾ ਰਿਹਾ ਹੈ। ਤਾਂ ਬਿਲਕੁਲ, ਤਾਂ ਇਸ ਵਕਤ ਤਸਵੀਰ ਅਸੀਂ ਤੁਹਾਡੇ ਨਾਲ
ਇਹ ਵੀ student ਹੈ।
ਤਾਂ ਬਿਲਕੁਲ ਦੇਖੋ, ਹੁਣ ਹੰਗਾਮੇ ਤੋਂ ਬਾਅਦ।